ਹਾਂਜੀ ਦੋਸਤੋ, ਬਾਬਾ ਪ੍ਰਾਪਰਟੀ ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਤੁਹਾਡਾ ਸਾਰੇ ਵੀਰ ਭਰਾਵਾਂ ਦਾ ਸਪੈਸ਼ਲ ਧੰਨਵਾਦ ਵੀ, ਜੋ ਥੋੜੇ ਸਮੇਂ ਵਿੱਚ ਬਾਬਾ ਪ੍ਰਾਪਰਟੀ ਚੈਨਲ ਨੂੰ ਤੁਸੀਂ ਮਾਣ ਸਤਿਕਾਰ ਦਿੱਤਾ। ਸੋ ਕੋਸ਼ਿਸ਼ ਕਰਾਂਗੇ ਤੁਹਾਡੀ ਕਸਵੱਟੀ ਤੇ ਖਰੇ ਉਤਰਨ ਦੀ। ਤੇ ਆਜੋ ਫਿਰ ਦੇਖਦੇ ਹਾਂ ਅੱਜ ਦੀ ਕੋਠੀ। ਸੂਰਜ ਨਗਰ ਉੱਤਰੀ ਜੀਰਾ ਰੋਡ ਮੋਗਾ ਸ਼ਹਿਰ ਦੇ ਵਿੱਚ ਇਹ ਕੋਠੀ ਹੈ। ਸੋ ਚਾਰ ਪੰਜ ਮਹੀਨੇ ਹੋਏ ਆ ਇਸ ਕੋਠੀ ਨੂੰ ਬਣੇ ਨੂੰ। ਬਹੁਤ ਹੀ ਸੋਹਣੇ ਨਕਸ਼ੇ ਦੇ ਨਾਲ ਇਹ ਕੋਠੀ ਬਣੀ ਹੋਈ ਹੈ ਤੇ ਨਕਸ਼ਾ ਇਸ ਕੋਠੀ ਦਾ ਪਾਸ ਆ। ਉਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਵੇਖੀਏ। ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ। ਜੇ ਹੋ ਸਕੇ ਤਾਂ ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰ ਦਿਓ। ਹਾਂਜੀ, ਜੇ ਹੋ ਸਕੇ ਤਾਂ ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰ ਦਿਓ, ਫ੍ਰੀ ਆਫ ਕਾਸਟ ਹੀ ਹੈ। ਤੇ ਆਜੋ ਫਿਰ ਗੱਲ ਕਰਦੇ ਹਾਂ, ਸਿਰਫ ਇੱਕ ਮਿੰਟ ਧਿਆਨ ਦਿਓ। ਸੂਰਜ ਨਗਰ ਉੱਤਰੀ ਜੀਰਾ ਰੋਡ ਮੋਗਾ ਸ਼ਹਿਰ ਦੇ ਵਿੱਚ ਇਹ ਕੋਠੀ ਹੈ, ਲਗਭਗ ਸਵਾ ਪੰਜ ਮਰਲਿਆਂ ਦੇ ਵਿੱਚ। ਜੇਕਰ ਇਹਦੇ ਆਪਾਂ ਫਰੰਟ ਦੀ ਗੱਲ ਕਰੀਏ ਤਾਂ ਸਾਢੇ ਤੀਹ ਫੁੱਟ ਇਸ ਕੋਠੀ ਦਾ ਫਰੰਟ ਆ। ਚਾਰ ਪੰਜ ਮਹੀਨੇ ਹੋਏ ਆ ਇਸ ਕੋਠੀ ਨੂੰ ਬਣੇ ਨੂੰ। ਦੋ ਬਾਏ ਚਾਰ ਦੀ ਜਿਹੜੀ ਆ ਸਾਰੀ ਕੋਠੀ ਦੇ ਵਿੱਚ ਟਾਇਲ ਲੱਗੀ ਹੋਈ ਆ, ਜੋ ਫਰਸ਼ ਲੱਗਿਆ ਹੋਇਆ। ਵਾਸ਼ਰੂਮ ਵੀ ਤਿਆਰ ਆ। ਇਹ ਲੌਬੀ ਦੇ ਵਿੱਚ ਵਾਸ਼ਰੂਮ ਦਿੱਤਾ ਹੋਇਆ। ਇੱਕ ਆਪਾਂ ਪੋਰਚ ਦੇ ਵਿੱਚ ਸਟਾਰਟਿੰਗ ਤੇ ਵਾਸ਼ਰੂਮ ਦੇਖਿਆ ਸੀਗਾ। ਸੋ ਕਾਫੀ ਜਿਹੜੇ ਆ ਖੁੱਲ੍ਹੇ ਡੁੱਲੇ ਵਾਸ਼ਰੂਮ ਬਣੇ ਹੋਏ ਆ, ਬੈੱਡਰੂਮ ਦੇ ਨਾਲ ਵੀ ਅਟੈਚ ਆ। ਆਪਾਂ ਦੇਖਦੇ ਆ ਇਸ ਕੋਠੀ ਦਾ ਜਿਹੜਾ ਬੈੱਡਰੂਮ। ਸੋ ਨਾਲ ਵੈਂਟੀਲੇਸ਼ਨ ਵਾਸਤੇ ਜਿਹੜਾ ਜਾਲ ਦਿੱਤਾ ਹੋਇਆ, ਜੋ ਦੋਨਾਂ ਕਮਰਿਆਂ ਨੂੰ ਰੋਸ਼ਨੀ ਦਾ ਪ੍ਰਬੰਧ ਆ। ਉਧਰੋਂ ਵਾਸ਼ਰੂਮ ਦੇ ਵਿੱਚ ਵੀ ਵਿੰਡੋ ਦਿੱਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਸੋ ਤਿੰਨ ਵਾਸ਼ਰੂਮ ਬਣੇ ਹੋਏ ਆ ਇਸ ਕੋਠੀ ਦੇ ਵਿੱਚ। ਸੋ ਇਹ ਬੈੱਡਰੂਮ ਦੇ ਨਾਲ ਅਟੈਚ ਆ। ਦੋ ਬੈੱਡਰੂਮ ਬਣੇ ਹੋਏ ਆ, ਸਲਾਈਡ ਡੋਰ ਆ, ਦੇਖ ਸਕਦੇ ਹੋ। ਸੋ ਦੋ ਬੈੱਡਰੂਮ ਆ, ਡਰਾਇੰਗ ਰੂਮ ਆ, ਖੁੱਲੀ ਲੋਬੀ ਆ, ਰਸੋਈ ਆ ਤੇ ਬਿਲਕੁਲ ਨਵੀਂ ਕੋਠੀ ਬਣੀ ਆ। ਜੇਕਰ ਹੁਣ ਤੁਸੀਂ ਪੁੱਛੋ ਵੀ ਚਾਰ ਪੰਜ ਮਹੀਨਿਆਂ ਬਾਅਦ ਬਾਈ ਜੀ ਕਿਉਂ ਵੇਚਦੇ ਆ, ਤਾਂ ਜੇ ਤੁਸੀਂ ਵੀਡੀਓ ਨੂੰ ਸੁਣ ਰਹੇ ਆ ਤਾਂ ਹਰ ਇੱਕ ਇਨਸਾਨ ਦੀ ਅੱਗੇ ਵੀ ਆਪਾਂ ਗੱਲ ਕਰਦੇ ਹੁੰਦੇ ਆ ਵੀ ਕੋਈ ਨਾ ਕੋਈ ਜ਼ਰੂਰਤਾਂ ਹੁੰਦੀਆਂ। ਸੋ ਇਸ ਵੀਰ ਦੇ ਬੱਚੇ ਨੇ ਬਾਹਰ ਜਾਣਾ, ਇਸ ਕਰਕੇ ਜਿਹੜੀ ਆ ਕੋਠੀ ਸੇਲ ਤੇ ਲਾਈ ਹੋਈ ਹੈ। ਦੋ ਬੈੱਡਰੂਮ ਬਣੇ ਆ, ਕਾਫੀ ਖੁੱਲੇ ਡੁੱਲੇ ਜਿਹੜੇ ਆ ਬੈੱਡਰੂਮ ਆ, ਖੁੱਲੀ ਡੁੱਲੀ ਜਿਹੜੀ ਆ ਲੋਬੀ ਆ। ਸੋ ਆਪਾਂ ਦੇਖ ਸਕਦੇ ਹਾਂ ਸਾਰੀ ਕੋਠੀ ਦੇ ਵਿੱਚ ਜਿਹੜਾ ਫਰਸ਼ ਆ ਦੋ ਬਾਈ ਚਾਰ ਦੀ ਟਾਇਲ ਦਾ ਲੱਗਿਆ ਹੋਇਆ ਔਰ ਬਹੁਤ ਸੋਹਣੀ ਜਿਹੜੀ ਆ ਟਾਇਲ ਆ ਇਸ ਕੋਠੀ ਦੇ ਵਿੱਚ ਲੱਗੀ ਹੋਈ ਆ। ਡੋਰ ਵਿੰਡੋ ਦੀ ਗੱਲ ਕਰੀਏ ਤਾਂ ਉਹ ਵੀ ਬਹੁਤ ਸੋਹਣਾ ਜਿਹੜਾ ਇਸ ਕੋਠੀ ਨੂੰ ਲੱਗੇ ਹੋਏ ਆ। ਸੋ ਇਹ ਸਾਹਮਣੇ ਆਪਾਂ ਦੇਖ ਰਹੇ ਹਾਂ ਕਿਚਨ।
ਤਾਂ ਕਿਚਨ ਓਪਨ ਬਣੀ ਹੋਈ ਹੈ, ਕਬਰਡ ਦਾ ਕੰਮ ਬਾਕੀ ਆ, ਬਾਕੀ ਸੈਲਫ ਤੇ ਪੱਥਰ ਦਾ ਕੰਮ, ਟਾਇਲਸ ਦਾ ਕੰਮ ਜਿਹੜਾ ਹੋਇਆ ਵੀ ਤੁਸੀਂ ਦੇਖ ਸਕਦੇ ਹੋ। ਸੋ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਇਸ ਕੋਠੀ ਦਾ ਪੋਰਚ ਵੀ ਹੈਗਾ। ਇਹ ਵਿੰਡੋ ਦਿੱਤੀ ਹੋਈ ਆ ਪੋਰਚ ਵਾਲੀ ਸਾਈਡ। ਤੇ ਆਜੋ ਦੇਖਦੇ ਹਾਂ ਫਿਰ ਆਪਾਂ ਲਿਵਿੰਗ ਏਰੀਆ। ਸੋ ਬਹੁਤ ਸੋਹਣੇ ਨਕਸ਼ੇ ਦੇ ਨਾਲ ਇਹ ਕੋਠੀ ਬਣੀ ਹੋਈ ਆ, ਨਕਸ਼ਾ ਵੀ ਪਾਸ ਆ। ਚਾਰ ਪੰਜ ਮਹੀਨੇ ਹੋਏ ਆ, ਇਸ ਕਰਕੇ ਜਿਹੜਾ ਵਾਲ ਪੱਟੀ ਦਾ ਕੰਮ, ਰੰਗ ਰੋਗਣ ਦਾ ਕੰਮ, ਪੀਓਪੀ ਦਾ ਕੰਮ ਜਿਹੜਾ ਉਹ ਬਾਕੀ ਹੈਗਾ। ਸੋ ਬਹੁਤ ਸੋਹਣੇ ਨਕਸ਼ੇ ਦੇ ਨਾਲ ਇਹ ਕੋਠੀ ਬਣੀ ਹੋਈ ਆ, ਸੂਰਜ ਨਗਰ ਉੱਤਰੀ, ਜੀਰਾ ਰੋਡ, ਮੋਗਾ ਸ਼ਹਿਰ ਦੇ ਵਿੱਚ। ਸੋ ਇਹ ਜਾਲੀ ਵਾਲਾ ਗੇਟ ਬਾਹਰ ਦਿੱਤਾ ਹੋਇਆ, ਲੋਹੇ ਦਾ ਗੇਟ ਜਿਹੜਾ ਲੱਗਿਆ ਹੋਇਆ ਸੇਫਟੀ ਕਰਕੇ। ਸੋ ਖੁੱਲ੍ਹੀ ਡੁੱਲੀ ਲੌਬੀ ਆ, ਪੋਰਚ ਵੀ ਕਾਫੀ ਖੁੱਲ੍ਹਾ ਡੁੱਲਾ, ਵੱਡੀ ਗੱਡੀ ਜਿਹੜੀ ਆ ਬੜੇ ਆਰਾਮਦਾਰੀ ਨਾਲ ਲੱਗ ਸਕਦੀ ਹੈ। ਸੋ ਜੇਕਰ ਇਹਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ ਅਠੱਤੀ ਲੱਖ ਰੁਪਈਆ ਡਿਮਾਂਡ ਰੱਖੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਹਾਂਜੀ, ਇਹਦੀ ਡਿਮਾਂਡ ਅਠੱਤੀ ਲੱਖ ਰੁਪਈਆ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਇਹ ਕੋਠੀ ਖਰੀਦਣੀ ਹੋਵੇ, ਜੋ ਵੀ ਡਿਸਪਲੇ ਤੇ ਨੰਬਰ ਤੁਸੀਂ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਸੋ ਬਹੁਤ ਹੀ ਸੋਹਣੇ ਨਕਸ਼ੇ ਦੇ ਨਾਲ, ਬਹੁਤ ਹੀ ਸੋਹਣੇ ਏਰੀਏ ਦੇ ਵਿੱਚ ਇਹ ਕੋਠੀ ਸੇਲ ਤੇ ਆਈ ਹੈ ਆਪਣੇ ਕੋਲੇ, ਲਗਭਗ ਸਵਾ ਪੰਜ ਮਰਲਿਆਂ ਦੇ ਵਿੱਚ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ। ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਜਿਹੜਾ ਆਪਣਾ ਪਿਆਰ ਆ ਬਾਬਾ ਪ੍ਰੋਪਰਟੀ ਚੈਨਲ ਤੇ ਬਣਾਈ ਰੱਖਿਓ ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ ਜੀ।